ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਕਿ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ SLM family ਦੇ ਉੱਤੇ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਗੁਰੂ ਜੀ ਦੀ ਇੱਕ ਸਾਖੀ ਬਾਰੇ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ, ਜੇਕਰ ਅਸੀਂ Gurbani ਦੇ ਲੜ ਲੱਗੇ ਹਾਂ, Gurbani ਪੜ੍ਹਦੇ ਹਾਂ, ਤਾਂ ਸਾਨੂੰ ਕਦੇ ਵੀ ਆਸੇ-ਪਾਸੇ ਨਹੀਂ ਝਾਕਣਾ ਚਾਹੀਦਾ, ਸਿਰਫ ਆਪਣੇ ਗੁਰੂ ਦੇ ਉੱਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਗੁਰੂ ਦੀ ਸਰਧਾ ਭਾਵਨਾ ਦੇ ਨਾਲ ਜੋ ਦਾਨ ਪੁੰਨ ਤੇ ਸੇਵਾ ਕਰਨੀ ਚਾਹੀਦੀ ਹੈ, ਗੁਰੂ ਨੇ ਫਲ ਆਪੇ ਸਾਨੂੰ ਦੇ ਦੇਣਾ। ਜੇਕਰ ਅਸੀਂ ਫਲ ਵੱਲ ਧਿਆਨ ਰੱਖਿਆ ਤਾਂ ਜਾਂ ਫਿਰ ਗੁਰੂ ਤੇ ਵਿਸ਼ਵਾਸ, ਗੁਰੂ ਦਾ ਵੀ ਪਾਠ ਕਰੀਏ ਤੇ ਗੁਰੂ ਤੇ ਵਿਸ਼ਵਾਸ ਨਾ ਰੱਖਿਆ ਤੇ ਆਸੇ-ਪਾਸੇ ਝਾਕਦੇ ਰਹੇ, ਤਾਂ ਅਸੀਂ ਦੋ ਬੇੜੀਆਂ, ਇੱਕ ਬੇੜੀ ਤੇ ਸਵਾਰ ਹੋਣ ਵਾਲਾ ਨਹੀਂ ਕੰਮ ਕਰਾਂਗੇ, ਦੋ ਬੇੜੀਆਂ ਦੇ ਉੱਤੇ ਸਵਾਰ ਹੋਣ ਵਾਲਾ ਕੰਮ ਕਰਾਂਗੇ। ਦੋ ਬੇੜੀਆਂ ਵਾਲਾ ਇਨਸਾਨ ਹਮੇਸ਼ਾ ਹੀ ਡੁੱਬਦਾ ਹੀ ਡੁੱਬਦਾ ਹੁੰਦਾ ਹੈ। ਜਿਸ ਕਰਕੇ ਕਹਿੰਦੇ ਆ ਕਿ ਸਿਰਫ Gurbani ਤੇ ਵਿਸ਼ਵਾਸ ਕਰੋ ਤੇ Gurbani ਨੂੰ ਜਪੋ ਤੇ Gurbani ਦੀ ਸਰਧਾ ਭਾਵਨਾ ਦੇ ਨਾਲ ਸੇਵਾ ਕਰੋ। ਮੈਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਸਾਖੀ ਲੈ ਕੇ ਆਈ ਹਾਂ, ਜਿਹੜੀ ਕਿ ਸਾਡੀ ਇਤਿਹਾਸਕ ਸਾਖੀ ਹੈ ਤੇ ਉਹ ਮੈਂ ਤੁਹਾਡੇ ਸਾਹਮਣੇ ਸਰਵਣ ਕਰਨ ਜਾ ਰਹੀ ਹਾਂ। guru arjun dev ji ਦੀ ਇਹ ਸਾਖੀ ਹੈ, guru arjun dev ji ਦੇ ਟਾਈਮ ਦੀ। ਕਹਿੰਦੇ guru arjun dev ji ਦੇ ਟਾਈਮ ਦੀ ਇਹ ਸਾਖੀ ਦੇ ਵਿੱਚ ਭਾਈ ਬਹਿਲੋ ਜੀ ਹੋਇਆ ਕਰਦੇ ਸਨ। ਜਿਹੜੇ ਭਾਈ ਬਹਿਲੋ ਜੀ ਸੀ, ਉਹ ਕਿਸੇ ਪੀਰ ਦਰਗਾਹ ਨੂੰ ਮੰਨਿਆ ਕਰਦੇ ਸਨ, ਪਰ ਕਹਿੰਦੇ ਉਹ ਆਸੇ ਪਾਸਿਆਂ ਤੋਂ ਬੜੀਆਂ ਲੋਕਾਂ ਦੇ ਉੱਤੋਂ ਗੁਰੂ ਜੀ ਦੀਆਂ ਸਿਫਤਾਂ ਵੀ ਸੁਣਿਆ ਕਰਦੇ ਸਨ, ਗੁਰੂ ਜੀ ਦੇ ਬੜੀਆਂ ਗੱਲਾਂ ਸੁਣਿਆ ਕਰਦੇ ਸਨ, ਜਿਹੜੀਆਂ ਕਿ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਆਉਂਦਾ ਸੀ ਕਿ ਕਿਉਂ ਨਾ ਉਹ ਵੀ ਇਸ ਪੀਰ ਪੈਗੰਬਰ ਦੇ ਦਰਸ਼ਨ ਕਰਕੇ ਦੇਖੇ। ਪਰ ਕਿਉਂਕਿ ਉਹ ਸ਼ੁਰੂ ਤੋਂ ਹੀ ਆਪਣੇ ਪੀਰ ਨੂੰ ਮੰਨਿਆ ਕਰਦਾ ਸੀ। ਇੱਕ ਦਿਨ ਉਹ ਕੀ ਮਨ ਦੇ ਵਿੱਚ ਸੋਚਦਾ ਹੈ ਕਿ ਕਿਉਂ ਨਾ ਉਹ ਵੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾਵੇ, ਤੇ ਆਪਣੇ ਮਨ ਦੇ ਵਿੱਚ ਇਹ ਧਾਰਨਾ ਬਣਾ ਲੈਂਦਾ ਕਿ ਜੇਕਰ ਪੀਰ ਆਪਣੀ ਸ਼ਕਤੀ ਨਾਲ ਮੈਨੂੰ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਮੋੜ ਲਵੇਗਾ ਤਾਂ ਮੈਂ ਸਮਝ ਜਾਵਾਂਗਾ ਕਿ ਮੇਰਾ ਪੀਰ ਬਹੁਤ ਵੱਡਾ ਬਲਵਾਨ ਹੈ, ਸ਼ਕਤੀਵਾਨ ਹੈ। ਪਰ ਜੇ ਬਿਨਾਂ ਕਿਸੇ ਰੁਕਾਵਟ ਜਾਂ ਮਨ ਦੇ ਮਨ ਮੁੜਨ ਤੋਂ ਮੈਂ ਸਤਲੁਜ ਨਦੀ ਤੋਂ ਪਾਰ ਲੰਘ ਗਿਆ ਤਾਂ ਇਹ ਮੇਰਾ ਭਵ ਸਾਗਰ ਤਰ ਜਾਵੇਗਾ ਤੇ ਮੇਰਾ ਸਾਰਾ ਜਿਹੜਾ ਮੈਂ ਭੇਸ ਭੂਸਾ ਆਪਣੀ ਬਣਾਈ ਹੈ ਤੇ ਇਹ ਸਾਰੀ ਮੈਂ ਉਸ ਨਦੀ ਦੇ ਵਿੱਚ ਸੁੱਟ ਜਾਵਾਂਗਾ ਤੇ ਗੁਰੂ ਦੀ ਸ਼ਰਨ ਦੇ ਵਿੱਚ ਚਲਾ ਜਾਵਾਂਗਾ। ਇਹ ਧਾਰਨਾ ਧਾਰ ਕੇ ਬਹਿਲੋ ਘਰ ਤੋਂ ਤੁਰ ਪਿਆ। ਜਦੋਂ ਭਾਈ ਬਹਿਲੋ ਜੀ ਸਤਲੁਜ ਨਦੀ ਦੇ ਵਿੱਚ ਬੇੜੀ ਦੇ ਵਿੱਚ ਜਾ ਕੇ ਬੈਠ ਕੇ ਪਾਰ ਹੋਣ ਲੱਗੇ ਤਾਂ ਨਦੀ ਦੇ ਅੱਧ ਵਿੱਚ ਜਾ ਕੇ ਉਸਨੇ ਵਿਚਾਰਿਆ ਕਿ ਗੁਰੂ ਜੀ ਪਾਸ ਜਾਣ ਤੋਂ ਉਸ ਨੂੰ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ ਅਤੇ ਨਾ ਹੀ ਮਨ ਨੂੰ ਕੋਈ ਪ੍ਰੇਰਨਾ ਕੀਤੀ ਕਿ ਮੈਂ ਗੁਰੂ ਜੀ ਪਾਸ ਨਾ ਜਾਵਾਂ। ਤਦ ਉਸਨੇ ਪੀਰ ਦਾ ਪਹਿਰਾਵਾ, ਖੁੰਡੀ ਤੇ ਖੱਲੜੀ ਨਦੀ ਵਿੱਚ ਵਗਾ ਮਾਰੀ ਅਤੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਅੰਮ੍ਰਿਤਸਰ ਸਾਹਿਬ ਜੀ ਪਾਸ ਅੰਮ੍ਰਿਤਸਰ ਪਹੁੰਚ ਗਏ।
ਉਸ ਸਮੇਂ ਗੁਰੂ ਜੀ ਸਰੋਵਰ ਦੀਆਂ ਜਿਹੜੀਆਂ ਪੌੜੀਆਂ ਸੀ ਨਾ, ਉਹਨਾਂ ਦੀ ਸੇਵਾ ਕਰ ਰਹੇ ਸੀ। ਭਾਈ ਬਹਿਲੋ ਜੀ ਨੇ ਆਪ ਜੀ ਦੇ ਚਰਨਾਂ ਦੇ ਉੱਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਮੈਨੂੰ ਆਪਣੀ ਸੇਵਾ ਵਿੱਚ ਲੈ ਲਵੋ, ਮੈਂ ਆਪ ਜੀ ਦੀ ਸ਼ਰਨ ਵਿੱਚ ਆਇਆ। ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਸਰਧਾ ਨਾਲ ਹੀ ਸਾਰੇ ਕੰਮ ਹੁੰਦੇ ਆ। ਜੇਕਰ ਸਾਡੇ ਮਨ ਦੇ ਵਿੱਚ ਗੁਰੂ ਦੇ ਪ੍ਰਤੀ ਸਰਧਾ ਭਾਵਨਾ ਹੋਵੇ ਨਾ, ਤਾਂ ਸਾਡੇ ਸਮਝੋ ਸਾਰੇ ਕਾਰਜ ਸਿੱਧ ਹੋ ਜਾਂਦੇ ਆ। ਸਰਧਾ ਹੀ ਭਗਤੀ ਦਾ ਮੂਲ ਕਾਰਨ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸਰਧਾ ਧਾਰਨੀ ਚਾਹੀਦੀ ਹੈ, ਫਿਰ ਸਾਰੇ ਮਨ ਬਾਸੰਤ ਫਲ ਪ੍ਰਾਪਤ ਹੋ ਜਾਂਦੇ ਆ। ਇਹ ਬਚਨ ਸੁਣ ਕੇ ਭਾਈ ਬਹਿਲੋ ਦੇ ਮਨ ਵਿੱਚ ਗੁਰੂ ਘਰ ਦੇ ਪ੍ਰਤੀ ਸਰਧਾ ਹੋਰ ਵੀ ਵੱਧ ਗਈ ਅਤੇ ਉਹ ਗੁਰੂ ਜੀ ਦੇ ਇੱਟਾਂ ਵਾਲੀ ਸੇਵਾ ਖੁਦ ਆਪ ਕਰਨ ਲੱਗਾ। ਜਦੋਂ ਉਹਨੂੰ ਪਤਾ ਲੱਗਾ ਕਿ ਇੱਟਾਂ ਪਕਾਉਣ ਵਾਸਤੇ ਵਿਸ਼ਟਾ ਆਦਿ ਗਲੀ ਸੜੀ ਰੂੜੀ ਬਹੁਤ ਗੁਣਕਾਰੀ ਹੈ, ਤਾਂ ਉਸਨੇ ਸਾਰੇ ਸ਼ਹਿਰ ਤੋਂ ਵਿਸ਼ਟਾ ਆਦਿ ਇਕੱਠੀਆਂ ਕਰਕੇ ਆਪ ਢੇਰ ਲਾ ਲਿਆ। ਜਦ ਇਸ ਨਾਲ ਇੱਟਾਂ ਬਹੁਤ ਚੰਗੀਆਂ ਪੱਕ ਗਈਆਂ ਤਾਂ ਗੁਰੂ ਜੀ ਭਾਈ ਬਹਿਲੋ ਜੀ ਦੀ ਇਸ ਨਿਸ਼ਕਾਮ ਸੇਵਾ ਕਾਰ ਉੱਤੇ ਬਹੁਤ ਖੁਸ਼ ਤੇ ਪ੍ਰਸੰਨ ਹੋਏ ਤੇ ਬਚਨ ਕੀਤਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਦੇ ਇਹਨਾਂ ਪ੍ਰਸੰਨਤਾ ਪੂਰਵਕ ਬਚਨਾਂ ਨਾਲ ਭਾਈ ਬਹਿਲੋ ਦਾ ਮਨ ਬਿਲਕੁਲ ਹੀ ਸ਼ੁੱਧ ਤੇ ਕੰਚਨ ਸਮਾਨ ਨਿਰਮਲ ਤੇ ਪਵਿੱਤਰ ਹੋ ਗਿਆ ਤੇ ਗੁਰੂ ਵਾਲਾ ਉਹ ਪੂਰਾ ਹੀ ਸੰਪੂਰਨ ਗੁਰੂ ਵਾਲਾ ਬਣ ਗਿਆ। ਨਾਮ ਦੀ ਰੰਗਲ ਨਾਲ ਇਸ ਨੂੰ ਰਿੱਧੀਆਂ ਸਿੱਧੀਆਂ ਪਈਆਂ ਤੇ ਬ੍ਰਹਮ ਗਿਆਨ ਦਾ ਪ੍ਰਾਪਤ ਵੀ ਹੋ ਗਿਆ। ਭਾਈ ਬਹਿਲੋ ਜੀ ਨੇ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਪਾ ਲੀਆਂ ਤੇ ਇੱਕ ਬ੍ਰਹਮ ਗਿਆਨ ਵੀ ਪਾ ਲਿਆ। ਵੇਖੋ, ਗੁਰੂ ਦੇ ਉੱਤੇ ਵਿਸ਼ਵਾਸ ਰੱਖਣ ਵਾਲਾ ਸਿਰਫ ਇੱਕ ਭਾਈ ਬਹਿਲੋ ਜੀ ਸਨ, ਜੋ ਆਸ-ਪਾਸ ਦੇ ਬੰਦਿਆਂ ਤੋਂ ਗੁਰੂ ਜੀ ਦੀਆਂ ਸਿਫਤਾਂ ਸੁਣਿਆ ਕਰਦੇ ਸਨ, ਉਹਨਾਂ ਦੀਆਂ ਗੱਲਾਂ ਸੁਣਿਆ ਕਰਦੇ ਸਨ, ਜਦ ਕਿ ਉਸ ਦਾ ਜਿਹੜਾ ਪਰਿਵਾਰ ਸੀ ਸ਼ੁਰੂ ਤੋਂ ਪੀਰ ਪੈਗੰਬਰਾਂ ਨੂੰ ਮਤਲਬ ਕਿ ਮੰਨਿਆ ਕਰਦਾ ਸੀ। ਭਾਈ ਬਹਿਲੋ ਜੀ ਨੇ ਵੀ ਪੀਰ ਪੈਗੰਬਰਾਂ ਵਾਲਾ ਹੀ ਆਪਣਾ ਭੇਸ ਭੂਸ ਬਣਾਇਆ ਹੋਇਆ ਸੀ ਤੋਂ ਪੀਰਾਂ ਨੂੰ ਮੰਨਿਆ ਕਰਦਾ ਸੀ, ਜਦ ਕਿ ਲੋਕਾਂ ਤੋਂ ਗੁਰੂ ਜੀ ਦੀਆਂ ਗੱਲਾਂ ਵੀ ਸੁਣਿਆ ਕਰਦਾ ਸੀ। ਸਿਰਫ ਉਹਨਾਂ ਗੱਲਾਂ ਨੂੰ ਸੁਣਨ ਦੇ ਨਾਲ ਉਸਦੇ ਮਨ ਦੇ ਉੱਤੇ Gurbani ਦੇ ਰਾਹ ਦੇ ਉੱਤੇ ਤੁਰਨ ਵਾਲਾ ਫੁਰਨਾ ਆਇਆ ਤੇ ਉਹ ਆਪਣਾ ਸਾਰਾ ਭੇਸ ਭੂਸ ਬਦਲ ਕੇ ਗੁਰੂ ਦੇ ਚਰਨ ਜਾ ਲੱਗਿਆ ਤੇ ਪੂਰੀ ਸਰਧਾ ਭਾਵਨਾ ਦੇ ਨਾਲ ਗੁਰੂ ਦੀ ਸੇਵਾ ਕੀਤੀ। ਸੋ ਇਹੀ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਬੇਨਤੀ ਕਰਦੇ ਹਾਂ ਕਿ ਆਪਣੇ ਮਨ ਦੇ ਵਿੱਚ Gurbani ਪੜ੍ਹਨ ਤੋਂ ਪਹਿਲਾਂ ਪੂਰਾ ਨੇਮ ਬਣਾ ਲੈਣਾ ਹੈ ਕਿ ਜੇਕਰ ਮੇਰੇ ਘਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਹੈ, ਲੜਾਈ ਝਗੜਾ ਕਲੇਸ਼ ਹੈ, ਤਾਂ ਮੈਂ ਕਿਤੇ ਬਾਹਰ ਨਹੀਂ ਜਾਣਾ, ਆਪਣੇ ਘਰ ਦੇ ਵਿੱਚ ਬੈਠ ਕੇ ਗੁਰੂ ਗੁਰੂ ਕਰਨਾ ਹੈ ਤੇ ਗੁਰੂ ਤੇ ਵਿਸ਼ਵਾਸ ਰੱਖਣਾ ਹੈ, ਗੁਰੂ ਦਾ ਸ਼ੁਕਰਾਨਾ ਕਰਨਾ ਹੈ ਤੇ ਘਰ ਦੇ ਵਿੱਚ ਆਈ ਹੀ ਥੋੜ੍ਹੀ ਜਾਂ ਬਹੁਤੀ ਕਮਾਈ ਦੇ ਵਿੱਚੋਂ ਅਸੀਂ ਦਸਵੰਧ ਕੱਢਣਾ ਹੈ ਤੇ ਗੁਰੂ ਦੇ ਲੇਖੇ ਲਾਉਣਾ ਹੈ।
ਇਸ ਤਰ੍ਹਾਂ ਜੇਕਰ ਅਸੀਂ ਕਰਾਂਗੇ ਤਾਂ ਸਾਡੇ ਵੀ ਕਿਤੇ ਨਾ ਕਿਤੇ ਭਾਈ ਬਹਿਲੋ ਜੀ ਦੀ ਤਰ੍ਹਾਂ ਗੁਰੂ ਜੀ ਕਿਰਪਾ ਜ਼ਰੂਰ ਕਰਨਗੇ, ਕਿਉਂਕਿ ਕਹਿੰਦੇ ਸਿਰਫ ਭਾਈ ਬਹਿਲੋ ਜੀ ਨੇ ਤਾਂ ਗੁਰੂ ਜੀ ਦੇ ਸਿਰਫ ਸਿਫਤ ਸਲਾਹਾਂ ਹੀ ਸੁਣੀਆਂ ਸਨ। ਲੋਕ।